ਜਿਵੇਂ ਭਾਈ ਜਸਦੇਵ ਸਿੰਘ ਕੱਲ੍ਹ ਪੁੱਛਣ ਡਏ ਸੀ ਕਿ ਕਿਰਪਾ ਕੀ ਹੁੰਦੀ khalsa ji, gurparsad ਜਿਹਨੂੰ ਕਹਿੰਦੇ ਆ ਉਹ ਕੀ ਹੁੰਦਾ? ਆਪ ਜੀ ਨੂੰ ਜੇ ਪੁੱਛੀਏ ਕਿ ਆਪ ਜੀ ਦਾ ਇਹੋ ਜਿਹਾ ਕਿਹੜਾ ਗੁਣ ਏ, ਕੀ ਕਰਮ ਕੀਤਾ ਏ, ਕੀ ਭੇਟਾ ਦਿੱਤੀ ਏ ਕਿ ਸਤਿਗੁਰੂ ਨੇ ਆਪ ਜੀ ਨੂੰ ਜਾਨਵਰ ਨਹੀਂ ਬਣਾਇਆ, ਮਨੁੱਖ ਬਣਾਇਆ ਏ? ਕੀ ਕੋਈ ਕਰਮ ਯਾਦ ਏ? ਕੀ ਇਹ ਉਹਦੀ ਕਿਰਪਾ ਨਹੀਂ ਏ? ਉਸ ਪਿਆਰੇ ਨੇ ਇਹ ਸੋਹਣੀਆਂ ਅੱਖਾਂ ਦਿੱਤੀਆਂ ਨੇ ਜਿਹੜੀਆਂ ਪਿਆਰੇ ਨੂੰ ਦੇਖ ਸਕਦੀਆਂ, ਬਾਣੀ ਨੂੰ ਪੜ੍ਹ ਸਕਦੀਆਂ, ਗਾ ਸਕਦੀਆਂ ਨੇ, ਦੇਖ ਸਕਦੀਆਂ ਨਾ, ਆਪਣੇ ਮਾਲਕ ਦੇ ਰੰਗਾਂ ਨੂੰ ਮਾਣ ਸਕਦੀਆਂ, ਇਹ ਦਿੱਤੀਆਂ ਨੇ। ਕੀ ਇਹ ਉਹਦੀ ਕਿਰਪਾ ਨਹੀਂ ਹੈ? ਕੀ ਭੇਟਾ ਦਿੱਤੀ ਏ ਇਹਦੀ ਉਹਨੂੰ? ਧੰਨਵਾਦ ਵੀ ਨਹੀਂ ਕੀਤਾ ਹੋਣਾ। ਇਹ ਕੰਨ ਦਿੱਤੇ ਨੇ, ਸੁਣਦੇ ਨੇ ਸਤਿਗੁਰੂ ਦੀ ਮਹਿਮਾ ਨੂੰ, ਪਿਆਰੇ ਦੇ ਰੰਗਾਂ ਨੂੰ ਸੁਣਦੇ ਨੇ, ਇਹਦੇ ਵਾਸਤੇ ਕੀ ਏ? ਬਖਸ਼ਿਸ਼ ਨਹੀਂ ਏ ਇਹ ਉਹਦੀ? ਆ ਰਸਨਾ ਉਹਨੂੰ ਗਾ ਰਹੀ ਏ, ਇਹ ਬਖਸ਼ਿਸ਼ ਨਹੀਂ ਏ? ਇਹ ਕਦਮਾਂ ਨਾਲ ਚੱਲ ਕੇ ਆਪਣੇ ਪਿਆਰੇ ਕੋ ਆ ਜਾਂਦੇ ਹੋ, ਉਹਦੀ ਸੇਵਾ ਕਰ ਲੈਂਦੇ ਹੋ, ਪਰਿਵਾਰ ਵੀ ਆਪਣਾ ਪਾਲ ਲੈਂਦੇ ਹੋ, ਇਹ ਉਹਦੀ ਬਖਸ਼ਿਸ਼ ਨਹੀਂ ਏ? ਇਹ ਹੱਥ ਦਿੱਤੇ ਨੇ, ਕਿਸੇ ਵੀ ਉਹਦੇ ਰੰਗ ਨੂੰ ਗਲਵੱਕੜੀ ਨਾਲ ਲਾ ਲੈਂਦੇ ਹੋ, ਕੀ ਇਹ ਉਹਦੀ ਬਖਸ਼ਿਸ਼ ਨਹੀਂ ਏ? ਆਹ ਬੁੱਧ ਦਿੱਤੀ ਏ ਉਸ ਪਿਆਰੇ ਨੇ, ਇਹ ਬੁੱਧ ਦਿੱਤੀ ਏ, ਸੋਚਣ ਦੀ ਸ਼ਕਤੀ ਦਿੱਤੀ ਏ, ਕਮਲੇ ਵੀ ਤੇ ਬਣਾ ਸਕਦਾ ਸੀ ਨਾ, ਕੀ ਇਹ ਉਹਦੀ ਬਖਸ਼ਿਸ਼ ਨਹੀਂ ਏ? ਫਿਰ ਇੰਨੀਆਂ ਬਖਸ਼ਿਸ਼ਾਂ ਦੇ ਵਿੱਚੋਂ ਇਹ ਧਰਤੀ ਦਿੱਤੀ ਏ, ਸੂਰਜ ਦਿੱਤਾ ਏ, ਉਪਜਾਊ ਮਿੱਟੀ ਦਿੱਤੀ ਏ, ਰੋਟੀ ਵਾਸਤੇ ਅਨਾਜ ਦਿੱਤਾ ਏ, ਪਾਉਣ ਨੂੰ ਕੱਪੜੇ ਦਿੱਤੇ ਨੇ, ਸਵਾਸ ਦਿੱਤੇ ਨੇ। ਕਿੰਨੇ ਕੁ ਗਿਣੀਏ, ਕਿੰਨੇ ਕੁ ਗਿਣੀਏ, ਗਿਣ ਗਿਣਿਆ ਉਮਰ ਲੰਘ ਜਾਣੀ ਏ। ਇੰਨੀਆਂ ਬਖਸ਼ਿਸ਼ਾਂ, ਇੰਨੀ gurparsad ਏ ਆਪ ਜੀ ਤੇ। ਫਿਰ ਇਹਨਾਂ ਸਭਨਾਂ ਤੋਂ ਉੱਤਮ ਆਪ ਜੀ ਨੂੰ ਗੁਰਸਿੱਖੀ ਬਖਸ਼ੀ ਏ, ਅੰਮ੍ਰਿਤ ਦੀ ਦਾਤ ਬਖਸ਼ੀ ਏ, ਗੋਬਿੰਦ ਦਾ ਰੰਗ ਬਣਾ ਕੇ ਬਖਸ਼ਿਆ ਏ। ਬੱਚੇ ਵਾਰ ਦਿੱਤੇ ਨੇ, ਤਤੀਆਂ ਤਵੀਆਂ ਤੇ ਬਹਿ ਗਏ ਨੇ, ਆਰਿਆਂ ਨਾਲ ਤਨ ਚਰਾ ਲਏ ਨੇ, ਦੇਗਾਂ ਵਿੱਚ ਉਬਲ ਗਏ ਨੇ, ਖੋਪੜੀਆਂ ਤੱਕ ਲਵਾ ਲਈਆਂ ਨੇ। ਹੋਰ ਕੀ ਕਿਰਪਾ ਭਾਲਦੇ ਹੋ? ਕੀ ਇਹ ਕਿਰਪਾ ਨਹੀਂ ਏ? ਇਹਨੂੰ ਕਿਰਪਾ ਨਹੀਂ ਮੰਨਦੇ? ਪਰ ਮਨੁੱਖ ਦੀ ਆਦਤ ਏ ਨਾ ਗਾਂਹ ਵੇਖਣਾ, ਖਾਲੀ ਪਾਸੇ ਨੂੰ ਭੱਜਣਾ। ਭਾਈ ਤੂੰ ਉਹਦੀਆਂ ਬਖਸ਼ਿਸ਼ਾਂ ਨਾਲ ਨਵਾਜਿਆ ਏ, ਤੇਰੇ ਤੇ ਓਨੇ ਦਿਨ ਵੀ ਨਹੀਂ ਉਮਰ ਦੇ ਹੋਣੇ ਇਸ ਸਰੀਰ ਦੇ ਜਿੰਨੀਆਂ ਉਹਦੀਆਂ ਬਖਸ਼ਿਸ਼ਾਂ ਨੇ। ਇੰਨੇ ਸਕਿੰਟ, ਇੰਨੇ ਘੰਟੇ ਵੀ ਨਹੀਂ ਹੋਣੇ ਜਿੰਨੀਆਂ ਉਹਦੀਆਂ ਬਖਸ਼ਿਸ਼ਾਂ ਨੇ, ਗਿਣੀਆਂ ਨਹੀਂ ਜਾ ਸਕਦੀਆਂ, ਗਿਣਤੀ ਤੋਂ ਬਾਹਰ।